ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਫੁੱਲਿਓ ਫੁੱਲਿਓ ਭਟੂਰੇ, ਬਹੁਤ ਹੀ ਟੇਸਟੀ, ਘਰੇ ਬਣਾ ਕੇ ਆਪਾਂ ਤਿਆਰ ਕਰਨੇ। ਜਿਹੜੇ ਆਪਾਂ ਬਾਹਰੋਂ ਮਾਰਕੀਟ ਚੋਂ ਖਾਂਦੇ ਨਾ ਜਾ ਕੇ, ਆਪਾਂ ਘਰੇ ਬਣਾ ਕੇ ਤਿਆਰ ਕਰਨੇ ਬਿਲਕੁਲ ਆਸਾਨ ਤਰੀਕੇ ਦੇ ਨਾਲ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਕਿ ਕਿੰਨੇ ਵਧੀਆ Soft bhature ਆਪਣੇ ਜਿਹੜੇ ਬਣ ਕੇ ਤਿਆਰ ਹੋਣਗੇ। ਤੇ ਇਹਦੇ ਵਾਸਤੇ ਜਿਹੜਾ ਆਪਾਂ ਪਹਿਲਾਂ ਮੈਦਾ ਲੈ ਲੈਂਦੇ ਆ, ਇੱਕ ਕੌਲੀ ਆਪਾਂ ਲਈ ਮੈਦੇ ਦੀ। ਤੁਸੀਂ ਜਿੰਨੇ ਕੁ ਭਟੂਰੇ ਬਣਾਉਣੇ ਆ ਤੇ ਉਸ ਹਿਸਾਬ ਨਾਲ ਮੈਦਾ ਲੈ ਲਓ। ਮੈਂ ਚਾਰ ਕੁ ਬਣਾਉਣੇ, ਮੈਂ ਉਸ ਹਿਸਾਬ ਨਾਲ ਇੱਕ ਕੌਲੀ ਲੈ ਲਈ। ਦੋ ਚਮਚੇ ਪਾਏ ਸੂਜੀ ਦੇ ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਨਮਕ ਤੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਬੇਕਿੰਗ ਸੋਡਾ ਤੇ ਪੀਸੀ ਹੋਈ ਚੀਨੀ। ਤੇ ਇਹ ਚੀਜ਼ਾਂ ਪਾ ਕੇ ਆਪਾਂ ਇਹਨੂੰ ਜਿਹੜਾ ਆ ਛਾਣ ਲਿਆ, ਸਾਰੀਆਂ ਚੀਜ਼ਾਂ ਵਿੱਚ ਛਾਣ ਦਿੱਤੀਆਂ। ਬੇਕਿੰਗ ਪਾਊਡਰ ਜਿਹੜਾ ਆ ਉਹ ਥੋੜ੍ਹਾ ਜ਼ਿਆਦਾ ਪਾਇਆ, ਬੇਕਿੰਗ ਸੋਡਾ ਜਿਹੜਾ ਆ ਉਹ ਥੋੜ੍ਹਾ ਘੱਟ ਪਾਇਆ। ਤੇ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਆਪਾਂ ਛਾਣ ਲੈਂਦੇ ਆ। ਬਹੁਤ ਟੇਸਟੀ ਭਟੂਰੇ ਬਣੂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੇ ਛਾਣ ਲਿਆ ਐਨ ਵਧੀਆ ਤਰੀਕੇ ਦੇ ਨਾਲ ਆਪਾਂ ਇਹਨੂੰ, ਕਿਉਂਕਿ ਬਰਸਾਤ ਦਾ ਮੌਸਮ ਆ, ਵਿੱਚ ਕੁਛ ਨਾ ਕੁਛ ਪੈ ਜਾਂਦਾ ਅੱਜ ਕੱਲ੍ਹ। ਤੇ ਹੁਣ ਇਹਦੇ ਵਿੱਚ ਆਪਾਂ ਪਾਏ ਜੀ ਤੇਲ, ਥੋੜ੍ਹਾ ਜਿਹਾ ਦੇਖੋ ਪਾਇਆ ਮੈਂ ਤੇਲ, ਦੋ ਕੁ ਚਮਚੇ ਹੋਣਗੇ। ਤੇ ਇਹਨੂੰ ਵੀ ਆਪਾਂ ਐਨ ਮਿਕਸ ਕਰ ਲੈਣਾ ਮੈਦੇ ਦੇ ਵਿੱਚ ਸਵਾਰ ਕੇ ਤੇਲ ਨੂੰ। ਤੇ ਇਹਨੂੰ ਆਪਾਂ ਪਾਣੀ ਨਾਲ ਨਹੀਂ ਗੁੰਨਣਾ ਹੁਣ, ਇਹਨੂੰ ਆਪਾਂ ਦਹੀਂ ਦੇ ਨਾਲ ਹੀ ਗੁੰਨਣਾ ਆ। ਤੇ ਜਿੰਨਾ ਕੁ ਵੀ ਲੱਗੂਗਾ ਉਸ ਹਿਸਾਬ ਦੇ ਨਾਲ ਆਪਾਂ ਮਤਲਬ ਦਹੀਂ ਉਨਾ ਕੁ ਆਪਾਂ ਪਾ ਲਾਂਗੇ ਇਹਦੇ ਵਿੱਚ, ਇੱਕੋ ਵਾਰੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਮਿਕਸ ਕਰੀ ਜਾਂਦੇ ਹਾਂ। ਆਪਾਂ ਨੂੰ ਪਤਾ ਹੀ ਆ ਭਟੂਰਿਆਂ ਵਾਸਤੇ ਨਰਮ ਜਿਹਾ ਜਿਹੜਾ ਆਟਾ ਆਪਾਂ ਡੋ ਲਾ ਕੇ ਤਿਆਰ ਕਰੀਦਾ। ਇੱਦਾਂ ਮਿਕਸ ਕਰੀ ਜਾਂਦੇ ਹਾਂ, ਥੋੜ੍ਹਾ ਥੋੜ੍ਹਾ ਦਹੀਂ ਇਹ 'ਚ ਪਾਈ ਜਾਂਦੇ ਹਾਂ। ਜਿੰਨੀ ਕੁ ਜ਼ਰੂਰਤ ਹੋਊਗੀ ਉਨਾ ਕੁ ਆਪਾਂ ਵਰਤ ਲਵਾਂਗੇ। ਆਪਾਂ ਕੌਲੀ ਕੁ ਦਹੀਂ ਦੀ ਲਈ ਸੀ, ਸਾਰਾ ਲੱਗ ਗਿਆ ਸਾਰਾ ਲਾ ਲਾਂਗੇ, ਜੇ ਥੋੜ੍ਹਾ ਲੱਗਿਆ ਥੋੜ੍ਹਾ ਲਾ ਲਾਂਗੇ। ਤੇ ਪਾਣੀ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ। ਤੁਸੀਂ ਇਹਨੂੰ ਖਾਰੇ ਸੋਡੇ ਨਾਲ ਵੀ ਆਟੇ ਨੂੰ ਗੁੰਨ ਸਕਦੇ ਆ, ਨਹੀਂ ਦਹੀਂ ਹੈਗਾ ਖਾਰਾ ਸੋਡਾ, ਬੰਦ ਬੋਤਲ ਹੋਣੀ ਚਾਹੀਦੀ, ਖੁੱਲ੍ਹੀ ਨਹੀਂ ਹੋਣੀ ਚਾਹੀਦੀ। ਖੁੱਲ੍ਹੀ ਹੋਊ ਤਾਂ ਉਹ 'ਚੋਂ ਗੈਸ ਨਿਕਲ ਜਾਣੀ ਆ, ਤੇ ਗੈਸ ਹੋਣੀ ਚਾਹੀਦੀ ਉਹਦੇ ਵਿੱਚ, ਤੇ ਉਹਦੇ ਨਾਲ ਵੀ ਤੁਸੀਂ ਇਹ ਆਟਾ ਗੁੰਨ ਕੇ ਤਿਆਰ ਕਰ ਸਕਦੇ ਜੀ। ਬੇਕਿੰਗ ਪਾਊਡਰ, ਬੇਕਿੰਗ ਸੋਡੇ ਦੀ ਜਗ੍ਹਾ ਤੁਸੀਂ ਇਹ 'ਚ ਇਨੋ ਵੀ ਪਾ ਸਕਦੇ ਆ। ਆਪਾਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਇਆ ਤੇ ਦਹੀਂ ਪਾਇਆ। ਤੇ ਇਹਨੂੰ ਜਿਹੜਾ ਮੁਲਾਇਮ ਜਿਹਾ, ਆਪਾਂ ਨੂੰ ਪਤਾ ਵੀ ਆਪਾਂ ਮੁਲਾਇਮ ਜਿਹਾ ਨਰਮ ਜਿਹਾ ਆਟਾ ਇਹਦਾ ਹੁੰਦਾ ਜਿਹੜਾ ਭਟੂਰਿਆਂ ਦਾ ਹੁੰਦਾ, ਬਿਲਕੁਲ ਲੂਜ਼ ਹੁੰਦਾ ਆ। ਤੇ ਇਸ ਤਰ੍ਹਾਂ ਪਹਿਲਾਂ ਇਹਨੂੰ ਮਸਲ ਮਸਲ ਕੇ ਆਪਾਂ ਗੁੰਨਦੇ ਆ ਜੀ ਆਟੇ ਨੂੰ, ਠੀਕ ਆ। ਫਿਰ ਇਹਨੂੰ ਪੰਜ ਸੱਤ ਵਾਰੀ ਜਿਹੜਾ ਆਪਾਂ ਚੱਕ ਚੱਕ ਕੇ ਪਰਾਤ ਦੇ ਵਿੱਚ ਇਸ ਤਰ੍ਹਾਂ ਮਾਰਾਂਗੇ, ਉਹਦੇ ਨਾਲ ਆਟਾ ਆਪਣਾ ਸੌਫਟ ਬਿਲਕੁਲ ਹੋ ਜਾਂਦਾ। ਤੇ ਇੱਦਾਂ ਹੱਥਾਂ ਨੂੰ ਚਿੰਬੜੀ ਜਾਣਾ ਆ, ਕੋਈ ਗੱਲ ਨਹੀਂ। ਤੇ ਬਾਅਦ 'ਚ ਆਪਾਂ ਤੇਲ ਲਾ ਕੇ ਥੋੜ੍ਹਾ ਜਿਹਾ ਇਹਨੂੰ ਫੇਰ ਸਮੇਟ ਲਵਾਂਗੇ ਤੇ ਗੁੱਝਣਾ ਇਹ ਐਸੇ ਤਰ੍ਹਾਂ ਹੀ ਆ। ਬਿਲਕੁਲ ਸੌਖਾ ਤਰੀਕਾ ਆਪਣਾ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬੜੇ ਸੋਹਣੇ ਜਿਹੜੇ ਆ ਫੁੱਲਿਓ ਭਟੂਰੇ ਤੁਹਾਡੇ ਬਣ ਕੇ ਤਿਆਰ ਹੋਣਗੇ।
ਦੇਖੋ, ਮੈਂ ਮਾੜਾ ਜਿਹਾ ਤੇਲ ਲਾ ਲਿਆ, ਲਾ ਕੇ ਇਹਨੂੰ ਫੇਰ ਇੱਦਾਂ ਇਕੱਠਾ ਕਰ ਲੈਂਦੇ ਆ। ਤੇ ਤੇਲ ਲਾਉਣ ਤੋਂ ਬਾਅਦ ਐਂ ਸਮੇਟ ਹੋ ਜਾਂਦਾ ਇਹ, ਨਹੀਂ ਤਾਂ ਚਿੰਬੜ ਜਾਣਾ ਹੱਥਾਂ ਨੂੰ ਇੱਦਾਂ ਹੀ। ਦੇਖੋ, ਪਹਿਲਾਂ ਆਪਾਂ ਗੁੰਨਿਆ, ਹੁਣ ਇਹਨੂੰ ਪੰਜ ਸੱਤ ਕੁ ਵਾਰੀ ਇੱਦਾਂ ਆਪਾਂ ਚੱਕ ਚੱਕ ਕੇ ਜਿਹੜਾ ਸੁੱਟਣਾ ਆਟੇ ਨੂੰ। ਠੀਕ ਹੈ ਜੀ। ਫਿਰ ਇਹਨੂੰ ਤੁਸੀਂ ਗਿੱਲੇ ਕੱਪੜੇ ਨਾਲ ਚਾਹੇ ਢੱਕ ਦਿਓ, ਚਾਹੇ ਕੋਈ ਇਹਦੇ ਵਿੱਚ ਉਹਦੇ ਉੱਤੇ ਭਾਂਡਾ ਮਾਰ ਦਿਓ ਮੂਧਾ, ਹਵਾ ਨਹੀਂ ਪੈਣੀ ਚਾਹੀਦੀ ਇਹ 'ਚ। ਤੇ ਆਪਾਂ ਇਹਦੇ ਉੱਤੇ ਜਿਹੜਾ ਆ ਇੱਕ ਡੋਂਗਾ ਮੂਧਾ ਮਾਰ ਦਾਂਗੇ ਤਾਂ ਕਿ ਹਵਾ ਬਿਲਕੁਲ ਨਾ ਪਵੇ। ਦੇਖੋ, ਇਸ ਤਰ੍ਹਾਂ ਇਹਨੂੰ ਜਿਹੜਾ ਆ ਮੈਂ ਆਟੇ ਨੂੰ ਚੱਕ ਚੱਕ ਕੇ ਸੁੱਟਿਆ ਪਰਾਤ ਦੇ ਵਿੱਚ, ਉਹਦੇ ਨਾਲ ਆਟਾ ਜਿਹੜਾ ਐ ਸੌਫਟ ਹੋ ਜਾਂਦਾ। ਢੱਕ ਦਿੱਤਾ ਇਹਨੂੰ, ਚਾਹੇ ਗਿੱਲੇ ਕੱਪੜੇ ਨਾਲ ਢੱਕ ਦਿਓ, ਚਾਹੇ ਕਿਸੇ ਬਰਤਨ ਦੇ ਨਾਲ ਢੱਕ ਦਿਓ। ਅੱਧਾ ਘੰਟਾ ਰੱਖਿਆ ਸੀ ਮੈਂ ਢੱਕ ਕੇ ਇਹਨੂੰ। ਦੇਖੋ, ਆਟਾ ਆਪਣਾ ਫੁੱਲ ਗਿਆ ਹੈ। ਮਾੜਾ ਜਿਹਾ ਹੱਥ ਨੂੰ ਮੈਂ ਤੇਲ ਲਾ ਕੇ ਤੇ ਇਹਨੂੰ ਫਿਰ ਥੋੜਾ ਜਿਹਾ ਅਸੀਂ ਮਸਲ ਲਵਾਂਗੇ ਇਸ ਤਰ੍ਹਾਂ, ਤਾਂ ਕਿ ਇਹ ਹੋਰ ਸੌਫਟ ਬਿਲਕੁਲ ਹੋ ਜਵੇ। ਠੀਕ ਆ ਜੀ। ਤੇਲ ਆਪਾਂ ਜਿਹੜਾ ਗਰਮ ਰੱਖਿਆ ਆ, ਤੇਲ ਵਧੀਆ ਗਰਮ ਹੋਣਾ ਚਾਹੀਦਾ ਤਾਂ ਆਪਣੇ ਭਟੂਰੇ ਫੁੱਲ ਕੇ ਤਿਆਰ ਹੋਣਗੇ। ਦੇਖੋ, ਫੇਰ ਆਪਾਂ ਇਹਨੂੰ ਮਸਲ ਲਿਆ ਆਟੇ ਨੂੰ, ਇਸ ਤਰ੍ਹਾਂ ਲੇਸਦਾਰ ਇਹਨੇ ਬਣ ਜਾਣਾ ਹੈ, ਜਿਹੜਾ ਆ ਲਚਕਦਾਰ ਬਣ ਜਾਣਾ ਇਹਨੇ। ਤੇ ਹੁਣ ਆਪਾਂ ਜਿਹੜਾ ਪੇੜਾ ਥੋੜਾ ਜਿਹਾ ਇਹਦੇ ਵਾਸਤੇ ਬੜਾ ਲੈਣਾ ਹੈ। ਛੋਟੇ ਪੇੜੇ ਦਾ ਭਟੂਰਾ ਬਣਾਉਂਗੇ ਤਾਂ ਕਿਤੇ ਉਹ ਮੋਟਾ ਕਿਤੇ ਉਹ ਪਤਲਾ ਹੋ ਜਾਊ, ਵਧੀਆ ਨਹੀਂ ਬਣੂਗਾ। ਥੋੜਾ ਜਿਹਾ ਮੋਟਾ, ਜਿੰਨਾ ਕੁ ਰੋਟੀ ਲਈ ਪੇੜਾ ਲੈਣਾ ਨਾ, ਉਨਾ ਕੁ ਇਹਦਾ ਪੇੜਾ ਰੱਖਣਾ ਪੈਣਾ ਆਪਾਂ ਨੂੰ। ਤੇ ਪਹਿਲਾਂ ਥੋੜ੍ਹੇ ਜਿਹਾ ਹੱਥ ਨਾਲ ਮੈਂ ਵਧਾਇਆ, ਫਿਰ ਇਹਨੂੰ ਹਲਕੇ ਜਿਹੇ ਹੱਥਾਂ ਦੇ ਨਾਲ ਇੱਦਾਂ ਥੋੜ੍ਹਾ ਥੋੜ੍ਹਾ ਪ੍ਰੈਸ ਕਰਦੇ ਹੋਏ ਬੇਲ ਦੇਵਾਂ, ਕਿਉਂਕਿ ਬਹੁਤ ਇਹ ਨਰਮ ਆਟਾ, ਜਿੱਧਰ ਨੂੰ ਵੀ ਆਪਾਂ ਵੇਲਣਾ ਕਰਾਂਗੇ ਉਸੇ ਪਾਸੇ ਨੂੰ ਜਾਈ ਜਾਣਾ। ਇਸ ਕਰਕੇ ਹਲਕੇ ਜਿਹੇ ਹੱਥਾਂ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਆਪਾਂ ਵਧਾ ਲਿਆ ਆ। ਤੇਲ ਅਸੀਂ ਗਰਮ ਰੱਖਿਆ ਸੀ, ਪਹਿਲਾਂ ਮੈਂ ਉਹ 'ਚ ਕੁਛ ਹੋਰ ਬਣਾ ਕੇ ਹਟੀ ਸੀਗੀ, ਉਹੀ ਤੇਲ ਦੇ ਵਿੱਚ ਆਪਾਂ ਭਟੂਰੇ ਬਣਾਉਣ ਲੱਗੇ ਆ। ਤੇ ਬਾਅਦ 'ਚ ਇਹਨੂੰ ਛਾਣ ਲੈਣਾ ਆਪਾਂ ਤੇਲ ਨੂੰ, ਤੇ ਇਸ ਤਰ੍ਹਾਂ ਇਹਨੂੰ ਆਪਾਂ ਉੱਪਰ ਗਰਮ ਤੇਲ ਪਾ ਦਿੰਨੇ ਇਹਦੇ ਥੋੜ੍ਹਾ ਥੋੜ੍ਹਾ। ਬਹੁਤ ਸੋਹਣੇ ਫੁੱਲੇ ਫੁੱਲੇ ਭਟੂਰੇ ਬਣ ਕੇ ਤਿਆਰ ਹੋਊਗੇ। ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਇਹਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਹ ਦੇਖੋ ਜੀ, ਭਟੂਰਾ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਗਵਾਰੇ ਵਾਂਗੂ ਐਨ ਫੁੱਲ ਗਿਆ। ਪਰ ਪਕਾਉਣਾ ਇਹਨੂੰ ਵਧੀਆ ਆ, ਕੱਚਾ ਨਹੀਂ ਰੱਖਣਾ ਹੈਗਾ, ਤੇ ਇਸ ਕਰਕੇ ਥੋੜ੍ਹਾ ਜਿਹਾ ਭਾਵੇਂ ਟਾਈਮ ਲੱਗਦਾ। ਦਬਾ ਕੇ ਇਹਨੂੰ ਜਿਹੜਾ ਐਨ ਅੰਦਰ ਤੱਕ ਪੱਕੇ ਇਹ, ਤੇ ਵਧੀਆ ਤਰੀਕੇ ਨਾਲ ਇਹਨੂੰ ਰਾੜਨਾ ਆ। ਆਪਾਂ ਕਿਹੜਾ ਵੇਚਣੇ ਖਾਣੇ ਆ ਆਪਾਂ ਘਰੇ, ਤੇ ਵਧੀਆ ਤਰੀਕੇ ਨਾਲ ਐਨ ਪੱਕੇ ਹੋਣੇ ਚਾਹੀਦੇ ਆ। ਠੀਕ ਆ ਜੀ। ਇਸੇ ਤਰ੍ਹਾਂ ਆਪਾਂ ਜਿੰਨੇ ਵੀ ਹੈਗੇ ਚਾਰ ਪੰਜ ਭਟੂਰਿਆਂ ਦਾ ਆਟਾ ਮੈਂ ਬਣਾਇਆ, ਤੇ ਉਹ ਇਸੇ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰ ਲੈਣੇ ਆ। ਤੇ ਇੱਕ ਆਪਾਂ ਦੇਖੋ ਬਣਾ ਲਿਆ ਆ, ਦੂਜਾ ਮੈਂ ਇੱਕ ਹੋਰ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਆ। ਤੇ ਬਹੁਤ ਵਧੀਆ ਸੌਖੇ ਤਰੀਕੇ ਨਾਲ ਭਟੂਰੇ ਆਪਣੇ ਬਣ ਕੇ ਤਿਆਰ ਹੋ ਗਏ ਆ। ਤੇ ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ।
ਤੇ ਦੂਜਾ ਵੀ ਆਪਾਂ ਉਸੇ ਤਰ੍ਹਾਂ ਬਸ ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ ਵੇਲਣਾ ਹੈ, ਨਹੀਂ ਤਾਂ ਇਹਨਾਂ ਇੱਕਦਮ ਇਹਨੇ ਇੱਧਰ ਉੱਧਰ ਹੋ ਜਾਣਾ ਆ। ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਆਪਾਂ ਇੱਦਾਂ ਵਧਾ ਲੈਣਾ, ਠੀਕ ਆ। ਉਸੇ ਤਰ੍ਹਾਂ ਚੱਕ ਕੇ ਇਹਨੂੰ ਵੀ ਉੱਦਾਂ ਤੇਲ ਦੇ ਵਿੱਚ ਆਪਾਂ ਪਾ ਦੇਣਾ ਤੇ ਇੱਕਦਮ ਇਹ ਫੁੱਲ ਕੇ ਤਿਆਰ ਹੋ ਜਾਂਦੇ ਆ। ਮੈਂ ਤੁਹਾਨੂੰ ਬਾਅਦ ਚ ਤੋੜ ਕੇ ਵੀ ਦਿਖਾ ਲੂੰਗੀ ਕਿੰਨੇ ਸੋਹਣੇ ਅੰਦਰੋਂ ਜਾਲੀਦਾਰ ਐਨ ਭਟੂਰੇ ਆਪਣੇ ਬਣ ਕੇ ਤਿਆਰ ਹੋਏ ਆ। ਇਹ ਦੇਖੋ, ਬਿਲਕੁਲ ਆਸਾਨ ਆ ਬਣਾਉਣੇ, ਠੀਕ ਆ ਜੀ। ਤੇ ਲਓ, ਦੂਸਰਾ ਵੀ ਆਪਣਾ ਜਿਹੜਾ ਬਣ ਗਿਆ ਆ। ਇਸ ਤਰ੍ਹਾਂ ਆਪਾਂ ਚਾਰ ਪੰਜ ਜਿਹੜੇ ਭਟੂਰੇ ਬਣਾਉਣੇ ਇੱਦਾਂ ਆਪਾਂ ਬਣਾ ਕੇ ਤਿਆਰ ਕਰ ਲੈਣੇ। ਤੇ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਐਨ ਫੁੱਲੇ ਭਟੂਰੇ ਆਪਣੇ ਬਣੇ ਆ। ਗਰਮ ਬਹੁਤ ਆ, ਮੈਂ ਤੋੜ ਕੇ ਤੁਹਾਨੂੰ ਤਾਂ ਦਿਖਾਉਣੀ ਆ। ਤੇ ਦੇਖੋ ਜੀ, ਕਿੰਨੇ ਸੋਹਣੇ ਅੰਦਰੋਂ ਜਾਲੀ ਬਣੀ ਆ, ਬਹੁਤ ਸੋਹਣੇ ਪੱਕ ਗਏ ਭਟੂਰੇ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।